ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇੱਕ ਗਾਂ ਦੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਗਾਂ ਦੇ ਸੂਣ ਦੇ ਦਸ ਕੁ ਦਿਨ ਬਾਕੀ ਆ। ਥਣ ਲੇਵਾ ਤੁਸੀਂ ਦੇਖ ਸਕਦੇ ਹੋ, ਪੂਰੀ ਸਾਊ ਸੀਲ ਆ ਗਾਂ। ਗਾਂ ਬਹੁਤ ਜ਼ਿਆਦਾ ਸ਼ਰੀਫ ਆ, ਆਪਣਾ ਬੱਚੇ ਚੋਈ ਜਾਣ, ਕੋਈ ਦਿੱਕਤ ਨਹੀਂ ਆਉਂਦੀ। ਸਿੰਗ ਹੈ ਜ਼ਰੂਰ ਆ, ਵੇਖਣ ਨੂੰ ਵੀ ਭੈੜੇ ਜਿਹੇ ਲੱਗਦੇ ਆ, ਪਰ ਮਾਰਦੀ ਘੂਰਦੀ ਨਹੀਂ ਹੈਗੀ। ਬਹੁਤ ਜ਼ਿਆਦਾ ਸਾਊ ਆ। ਆਪਾਂ ਉੱਤੇ ਨੰਬਰ ਦੇ ਦਿਆਂਗੇ ਤੇ ਆਪਣੇ ਨਾਲ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਮੁੱਲ ਆਪਾਂ ਫੋਨ ਤੇ ਕਰਾਂਗੇ। ਇਹਦਾ ਦੋ ਗਲੇ ਪੰਜ ਆ ਗਈ। ਦੁੱਧ ਸੰਘਣਾ, ਦੁੱਧ ਹੁੰਦਾ ਇਹਦੇ ਥੱਲੇ ਥੋੜ੍ਹਾ ਹੀ ਆ ਤੇ ਪਰ ਸੰਘਣਾ ਦਿੰਦੀ ਆ। ਜਿਹੜਾ ਆਪਾਂ ਕਹਿ ਦਿੰਦੇ ਐਚ ਐਫ ਦਾ ਦੁੱਧ ਹੁੰਦਾ ਪਤਲਾ ਹੁੰਦਾ ਜਾਂ ਹੱਡ ਖੋਰਦੀਆਂ, ਇਹ ਉਹ ਚੀਜ਼ ਨਹੀਂ, ਰਾਜੀ ਪਲੀ ਆ। ਨਾ ਇਹ ਲਿੱਸੀ ਹੁੰਦੀ ਆ ਨਾ ਦੁੱਧ, ਬਸ ਦੁੱਧ ਇੰਨਾ ਕੁ ਹੋਊਗਾ ਇਹਦਾ ਦਸ ਕੁ ਕਿੱਲੋ ਦੇ ਐਸਟੀਮੇਟ, ਸੱਜਰ ਥੱਲੇ ਦਸ ਕੁ ਕਿੱਲੋ ਦੁੱਧ ਹੁੰਦਾ ਇਹਦੇ ਥੱਲੇ। ਤੇ ਜਮਾਂ ਸੂਣ ਤੱਕ ਬਸ ਹੁਣ ਇਹਨੂੰ ਛੱਡੀ ਨੂੰ ਮਹੀਨਾ ਹੋਇਆ ਹੀ ਨਹੀਂ, ਬਸ ਵੀ ਪੱਚੀ ਕੁ ਦਿਨ ਹੋਏ ਆ, ਮਹੀਨਾ ਪਹਿਲਾਂ ਹੀ ਛੱਡਦੇ ਹੁੰਦੇ ਦੁੱਧੋਂ। ਤੇ ਗਾਂ ਦਾ ਸੁਭਾਅ ਤੁਸੀਂ ਦੇਖ ਹੀ ਸਕਦੇ ਹੋ ਵੀ ਜਿਵੇਂ ਮਰਜ਼ੀ ਜਵਾਕ ਚੋਈ ਜਾਣ, ਭਾਵੇਂ ਥੱਲੇ ਦੀ ਟੱਪੀ ਜਾਣ। ਗੱਲ ਇਹ ਆ ਵੀ ਆਪਾਂ ਨੂੰ ਦੁੱਧ ਥੋੜ੍ਹਾ ਕਰਕੇ ਪੜਤਾ ਨਹੀਂ ਪਾਉਂਦੀ ਇਹ। ਤੇ ਜੇ ਕਿਸੇ ਨੇ ਘਰੇ ਦੁੱਧ ਪੀਣ ਵਾਸਤੇ ਦੇਸੀ ਗਾਂ ਦੋਗਲੀ ਲੈਣੀ ਹੋਵੇ ਤਾਂ ਆਪਾਂ ਉੱਤੇ ਨੰਬਰ ਦੇ ਦਿਆਂਗੇ ਤੇ ਤੁਸੀਂ ਸੰਪਰਕ ਕਰ ਲਿਓ। ਤੇ ਨਾ ਆਪਾਂ ਇਹਦੇ ਕਦੇ ਕੋਈ ਧਲਿਆਰਾ ਵਗੈਰਾ ਪਾਇਆ, ਉਵੇਂ ਕੋਈ ਤੰਗ ਨਹੀਂ ਕਰਦੀ, ਭੱਜਦੀ ਨਹੀਂ, ਸੰਗਲ 'ਚ ਖੜ੍ਹੀ ਰਹਿੰਦੀ ਆ ਮੱਝਾਂ ਵਾਂਗੂ। ਤੇ ਮੱਝ ਵਰਗਾ ਹੀ ਦੁੱਧ ਆ। ਦੁੱਧ ਇੱਕ ਤਾਂ ਪੀਲਾ ਜਿਹਾ ਹੁੰਦਾ ਉਵੇਂ ਉਹ ਨਹੀਂ, ਚਿੱਟਾ ਦੁੱਧ ਆ ਮੱਝ ਵਾਂਗੂ ਵਧੀਆ। ਤੇ ਕਿਸੇ ਪਾਸੋਂ ਲੱਸੀ ਲਾਵੀਂ ਨਹੀਂ ਵਧੀਆ। ਮੋਟੇ ਥਣ ਦੀ ਮੋਟੀ ਧਾਰ ਆ ਪੂਰੀ, ਧਾਰ ਵੀ ਪੂਰੀ ਮੋਟੀ ਆ। ਦੇਖ ਸਕਦੇ ਹੋ ਤੁਸੀਂ। ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਤੁਸੀਂ ਆਪਣੇ ਨਾਲ ਜ਼ਿਆਦਾ ਡਿਟੇਲ ਲੈ ਸਕਦੇ ਹੋ ਇਸ ਗਾਂ ਦੀ। ਤੇ ਮਿਲਦੇ ਹਾਂ ਆਪਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।